ਸਾਧ ਸੰਗਤ ਜੀਓ, ਜ਼ਿੰਦਗੀ ਦੇ ਵਿੱਚ ਇਹ 2 ਬੰਦਿਆਂ ਨਾਲ ਸਾਂਝ ਨਹੀਂ ਰੱਖਣੀ, ਸੰਤ ਕਿਉ ਕਹਿੰਦੇ ਸੀ? ਇਨ੍ਹਾਂ 2 ਨਾਲ ਸਾਂਝ ਜਿਹੜੀ ਹੈ ਪਾ ਕੇ ਭਾਗ ਫੁੱਟ ਜਾਂਦੇ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜ਼ਿੰਦਗੀ ਦੇ ਵਿੱਚ ਸਾਨੂੰ ਹਰ ਇੱਕ ਇਨਸਾਨ ਮਿਲਦਾ ਹੈ ਤੇ ਹਰ ਇੱਕ ਦੇ ਆਪੋ ਆਪਣੇ ਜਿਹੜੇ ਨੇ ਉਹ ਤੌਰ ਤਰੀਕੇ ਹੁੰਦੇ ਨੇ। ਹਰ ਕੋਈ ਬੰਦਾ ਆਪੋ ਆਪਣੇ ਤੌਰ ਤਰੀਕਿਆਂ ਨਾਲ ਚੱਲਦਾ ਹੈ। ਹਰ ਇੱਕ ਬੰਦਾ ਆਪੋ ਆਪਣੇ ਤਰੀਕਿਆਂ ਦੇ ਨਾਲ ਨਿਭਦਾ ਹੈ। ਹਰ ਇੱਕ ਬੰਦਾ ਆਪੋ ਆਪਣੀ ਸੋਚ ਲੈ ਕੇ ਤੁਰਦਾ ਹੈ। ਹੁਣ ਮੰਨ ਲਓ, ਮੈਂ ਪਿਛਲੇ ਦਿਨ ਇੱਕ ਵੀਡੀਓ ਵੇਖੀ ਸੀ ਸਾਧ ਸੰਗਤ, ਜਿਸ ਦੇ ਵਿੱਚ ਇੱਕ ਗੇਟਮੈਨ ਜਿਹੜਾ ਨਾ ਫਾਟਕ ਵਾਲਾ ਰੇਲਵੇ ਦਾ ਕਰਮਚਾਰੀ, ਉੱਧਰੋਂ ਗੁਰੂ ਸਾਹਿਬ ਦਾ ਸਰੂਪ ਆ ਰਿਹਾ ਸੀ। ਉਹਨੇ ਦੇਖਿਆ ਵੀ ਟ੍ਰੇਨ ਦਾ ਜਿਹੜਾ ਟਾਈਮ ਹੈ ਹਜੇ ਲੇਟ ਹੈ। ਉਹਨੇ ਕੀ ਕੀਤਾ ਵੀ ਗੇਟਮੈਨ ਨੇ ਨਾ ਫਾਟਕ ਖੋਲ੍ਹ ਦਿੱਤੇ। ਫਾਟਕ ਖੋਲ੍ਹ ਦਿੱਤੇ ਤੇ ਸਤਿਗੁਰੂ ਜਾ ਰਹੇ ਨੇ, ਉਹ ਆਪ ਵੀ ਨਮਸਕਾਰ ਕਰ ਰਿਹਾ। ਦੇਖੋ, ਤੇ ਸਤਿਗੁਰੂ ਲੰਘ ਗਏ ਫਾਟਕ ਤੋਂ ਪਾਰ। ਪਰ ਜਿਹੜੇ ਕੁਝ ਲੋਕ ਸੀ ਨਾ, ਉਹ ਨਹੀਂ ਰੁਕੇ। ਉਹਨਾਂ ਨੇ ਨਾ ਨੰਗੇ ਸਿਰ ਐਵੇਂ ਗੁਰੂ ਦੇ ਹਜ਼ੂਰ ਦੇ ਕੋਲ ਦੀ ਲੰਘੀ ਜਾ ਰਹੇ ਨੇ, ਉਹਨਾਂ ਨੇ ਭੈ ਨਹੀਂ ਕੀਤਾ। ਤੇ ਸਾਧ ਸੰਗਤ, ਉਸ ਵੀਡੀਓ ਦਾ ਇੰਨਾ ਵਾਇਰਲ ਹੋਣਾ, ਉਸ ਵੀਡੀਓ ਦੇ ਵਿੱਚ ਇਹ ਗੱਲ ਆਪੋ ਆਪਣੇ ਲੋਕਾਂ ਨੇ ਆਪੋ ਆਪਣੀ ਮੱਤ ਮੁਤਾਬਕ, ਕੋਈ ਕਹਿੰਦੇ ਦੇਖੋ ਜੀ ਕੋਈ ਹਾਦਸਾ ਹੋ ਜਾਂਦਾ ਜੀ, ਐਂ ਹੋ ਜਾਂਦਾ ਸੀ, ਗੇਟਮੈਨ ਨੇ ਕਿਉਂ ਗੇਟ ਖੋਲ੍ਹੇ ਜੀ, ਐਂ ਕਰ ਦਿੱਤਾ ਜੀ। ਸਾਧ ਸੰਗਤ, ਇਹ ਦੀਨ ਦੁਨੀਆ ਦਾ ਮਾਲਕ ਹੈ, ਇਹਦੇ ਲਈ ਗੇਟ ਖੋਲ੍ਹ ਦਿੱਤੇ, ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ ਜੀ? ਜੇ ਗੇਟ ਖੋਲ੍ਹ ਦਿੱਤੇ ਫੇਰ ਕੀ ਗੱਲ ਹੋ ਗਈ? ਕੋਈ ਵੱਡੀ ਗੱਲ ਹੋ ਗਈ? ਸੋ ਸਾਧ ਸੰਗਤ, ਕਹਿੰਦੇ ਇਹ ਸਭ ਤੋਂ ਵੱਡੀ ਗੱਲ ਸੀ। ਤੇ ਕਹਿੰਦੇ ਵੀ ਆਪੋ ਆਪਣੀ ਮੱਤ ਦੇ ਮੁਤਾਬਕ, ਮੈਂ ਪਹਿਲਾਂ ਬੇਨਤੀ ਕੀਤੀ ਨਾ ਵੀ ਜਿਹੋ ਜਿਹੀ ਕਿਸੇ ਦੀ ਮੱਤ ਸੀ, ਕਹਿੰਦੇ ਉਵੇਂ ਉਵੇਂ ਲੋਕਾਂ ਨੇ ਕਮੈਂਟ ਕਰ ਦਿੱਤੇ ਜੀ। ਪਰ ਸੋਚਣ ਵਾਲਿਆਂ ਨੂੰ ਸੋਚਣਾ ਚਾਹੀਦਾ, ਜਿਹੜੇ ਕੋਲ ਦੀ ਲੰਘ ਰਹੇ ਨੇ ਵੀ ਭਾਈ ਨਹੀਂ ਮਹਾਰਾਜ ਆ ਰਹੇ ਨੇ, ਮੈਂ ਸਿਰ ਢੱਕ ਲਵਾਂ, ਖੜ੍ਹ ਤੇ ਜਾਵਾਂ। ਉਹਦੇ ਵਿੱਚੋਂ 70% ਲੋਕ ਖੜ੍ਹੇ ਸੀ, 30% ਉਹ ਮੂਰਖ ਸੀ ਮੇਰੇ ਵਰਗੇ ਜਿਹੜੇ ਤੁਰੀ ਜਾ ਰਹੇ ਸੀ, ਲੰਘੀ ਜਾ ਰਹੇ ਸੀ, ਜਿਨ੍ਹਾਂ ਨੇ ਦੇਖਿਆ ਪੁੱਤ ਕੋਈ ਨਹੀਂ ਮਹਾਰਾਜ ਆ ਰਹੇ ਨੇ, ਕੋਈ ਗੱਲ ਨਹੀਂ। ਇਸ ਕਰਕੇ ਕਹਿੰਦਾ ਵੀ ਆਪੋ ਆਪਣੀ ਸੋਚ ਲੈ ਕੇ ਨਾ ਹਰ ਇੱਕ ਬੰਦਾ ਤੁਰਦਾ ਪਿਆ, ਆਪੋ ਆਪਣੇ ਵਿਚਾਰ ਹੋ ਸਕਦੇ ਨੇ, ਆਪੋ ਆਪਣੀਆਂ ਜਿਹੜੀਆਂ ਕਮੈਂਟ ਬਾਜ਼ੀਆਂ ਹੋ ਸਕਦੀਆਂ ਨੇ। ਹੁਣ 1984 ਦਾ ਜਿਹੜਾ ਸਾਕਾ ਹੈ ਉਹ ਅਸੀਂ ਮਨਾ ਰਹੇ ਹਾਂ। ਹੁਣ ਕਈ ਕਹਿੰਦੇ 1984 ਨੂੰ ਭੁੱਲ ਜਾਣਾ ਚਾਹੀਦਾ, ਕਈ ਕਹਿੰਦੇ ਜੀ ਸ਼ਹੀਦਾਂ ਦੀ ਯਾਦ ਨੂੰ ਮਨਾਉਣਾ ਚਾਹੀਦਾ। ਮੈਂ ਤੇ ਕਹਿੰਦਾ ਹਰ ਇੱਕ ਗੁਰੂ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੋਣੇ ਚਾਹੀਦੇ ਆ, ਹਰ ਇੱਕ ਗੁਰੂ ਘਰ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਜਿਹੜਾ ਹੈ ਯਾਦ ਕੀਤਾ ਜਾਣਾ ਚਾਹੀਦਾ ਹੈ।
ਜਿਹੜੇ ਕਹਿੰਦੇ ਆ ਨਾ ਕਿ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅੱਜ ਉੱਥੇ DarbarSahib ਸੀ ਤਾਂ ਨੁਕਸਾਨ ਹੋ ਗਿਆ, ਜੇ ਨਾ ਹੁੰਦੇ ਤਾਂ ਨੁਕਸਾਨ ਨਹੀਂ ਸੀ ਹੋਣਾ। ਮੈਂ ਬੇਨਤੀ ਕਰਕੇ ਧਿਆਨ ਦਿਵਾਵਾਂ, 2 ਦਿੱਲੀ ਦੇ ਗੁਰਦੁਆਰਾ ਸਾਹਿਬ ਵੀ ਸੀ, ਪਟਿਆਲਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਪੰਜਾਬ ਦੇ ਕੁੱਲ ਮਿਲਾ ਕੇ ਜਿਹੜੇ ਸੀ 40, 41 ਤੇ 2 ਦਿੱਲੀ ਦੇ 42, 43 ਗੁਰੂ ਘਰ ਸੀ, ਜਿਨ੍ਹਾਂ ਤੇ ਇੱਕ ਟਾਈਮ ਐਨ ਸਮੇਂ ਤੇ ਜਿਹੜਾ ਹਮਲਾ ਹੋਇਆ। ਕੀ ਉੱਥੇ ਵੀ ਬਾਬਾ ਜਰਨੈਲ ਸਿੰਘ ਬੈਠੇ ਸੀ? ਜੇ ਕਿਸੇ ਕੋਲ ਇਹਦਾ ਸਵਾਲ ਦਾ ਜਵਾਬ ਹੈ ਤਾਂ ਦੱਸਿਓ ਜੀ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ। 1982 ਦੇ ਵਿੱਚ ਇੰਦਰਾ ਗਾਂਧੀ ਵੱਲੋਂ ਬੜੀ ਵੱਡੀ ਪਲੈਨਿੰਗ ਕੀਤੀ ਗਈ ਸੀ। ਸਾਰੇ ਪਾਰਟੀਆਂ ਵਾਲੇ ਮਿਲ ਕੇ ਨਾ ਉਂਗਲਾਂ ਲਾ ਰਹੇ ਸੀ DarbarSahib ਤੇ ਹਮਲਾ ਕਰਨ ਦੀ ਨਹੀਂ, ਬਾਬਾ ਜਰਨੈਲ ਸਿੰਘ ਜੀ ਨੂੰ ਫੜਨ ਵਾਸਤੇ, ਔਰ ਜਿੱਥੇ ਵੀ ਬੈਠਾ ਹੋਵੇ ਜਿਵੇਂ ਵੀ। ਕਿ ਬਾਬਾ ਜਰਨੈਲ ਸਿੰਘ ਜੀ DarbarSahib ਤੋਂ ਬਾਹਰ ਨਹੀਂ ਸੀ ਜਾਂਦੇ, ਸੰਗਤਾਂ ਨੂੰ ਮਿਲਦੇ ਸੀ ਨਾ। 1982 ਦੇ ਵਿੱਚ ਇੱਕ ਮਾਡਲ ਤਿਆਰ ਕਰਕੇ ਹੂਬਹੂ DarbarSahib ਵਰਗਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਫੌਜ ਨੂੰ ਵੀ ਕਿਸ ਤਰ੍ਹਾਂ ਦਾਖਲ ਹੋਣਾ ਹੈ। ਇਹਦਾ ਮਤਲਬ ਵੀ ਪਲੈਨਿੰਗ ਤਾਂ ਪਹਿਲਾਂ ਦੀ ਸੀ ਹਮਲਾ ਕਰਨ ਦੀ। ਚਲੋ ਖੈਰ, ਕਹਿੰਦੇ 1984 ਦੇ ਵਿੱਚ ਜੋ ਕੁਝ ਵਾਪਰਿਆ ਉਹ ਬਹੁਤ ਮੰਦਭਾਗਾ ਹੈ। ਸਾਧ ਸੰਗਤ, ਜਿਹੜੇ ਕਹਿੰਦੇ ਆ ਬਾਬਾ ਜਰਨੈਲ ਸਿੰਘ ਕਰਕੇ, ਯਾਦ ਰੱਖਿਓ, ਜਿਹੜੇ ਲੋਕ ਉੱਥੇ ਮੱਥਾ ਟੇਕਣ ਗਏ ਸੀ, ਕਿਉਂਕਿ ਕਰਫਿਊ ਖੋਲ੍ਹ ਦਿੱਤਾ ਗਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਉਣ ਵਾਸਤੇ ਸੰਗਤ ਜਾਂਦੀ ਹੈ ਨਤਮਸਤਕ ਹੋਣ ਵਾਸਤੇ ਗੁਰੂ ਘਰ, ਤੇ ਪਿਆਰਿਓ ਉਹ ਸੰਗਤ ਨੂੰ ਅੰਦਰ ਜਮ੍ਹਾਂ ਕਰਕੇ ਬਾਹਰੋਂ ਜਿਹੜਾ ਹੈ ਫੇਰ ਕਰਫਿਊ ਲਾਗੂ ਕਰ ਦੇਣਾ, ਇਹ ਕਹਿ ਦੇਣਾ ਵੀ ਕਰਫਿਊ ਹੋ ਗਿਆ, ਤੇ ਸਾਧ ਸੰਗਤ ਫਿਰ ਇਹਦਾ ਮਤਲਬ ਵੀ ਸੋਚੀ ਸਮਝੀ ਸਾਜ਼ਿਸ਼ ਹੈ ਨਾ। ਹੁਣ ਇਹ ਦੱਸੋ ਵੀ ਇਹ ਭਿੰਡਰਾਂ ਵਾਲਿਆਂ ਕਰਕੇ ਹੋਇਆ, ਕਰਫਿਊ ਖੋਲ੍ਹ ਵੀ ਉਹਨਾਂ ਕਰਕੇ ਦਿੱਤਾ ਤੇ ਲਾ ਵੀ ਉਹਨਾਂ ਕਰਕੇ ਦਿੱਤਾ। ਬੜੀ ਗੱਲ ਹੈ ਜੀ। ਭਗਤ ਪੂਰਨ ਸਿੰਘ ਜੀ ਹੋਰਾਂ ਨੂੰ ਇੱਕ ਚਿੱਠੀ, ਖਿਮਾ ਕਰਿਓ, ਇੱਕ ਖੱਤ ਲਿਖਿਆ ਗਿਆ ਸੀ 1986 ਦੇ ਵਿੱਚ। ਉਹਨਾਂ ਨੇ ਆਪਣਾ ਜਿਹੜਾ ਅਵਾਰਡ ਸੀ ਨਾ, ਉਹਨੂੰ ਪੁਰਸਕਾਰ ਮਿਲਿਆ ਹੋਇਆ ਸੀ, ਉਹਨਾਂ ਨੇ ਵਾਪਸ ਕਰ ਦਿੱਤਾ। ਤੇ ਉਹਦੇ ਚਿੱਠੀ ਦੇ ਵਿੱਚ ਜੋ ਕੁਝ ਉਹਨਾਂ ਨੇ ਲਿਖਿਆ ਨਾ ਫੌਜੀ ਦਸਤਿਆਂ ਦੇ ਬਾਰੇ, ਉਹ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗਾ। ਫਿਰ ਤੁਸੀਂ ਕਹਿਓ ਵੀ 84 ਨੂੰ ਭੁੱਲ ਜਾਣਾ ਚਾਹੀਦਾ ਕਿ ਨਹੀਂ, ਕਿ ਬਾਬਾ ਜਰਨੈਲ ਸਿੰਘ ਜੀ ਕਰਕੇ ਹੋਇਆ ਕਿ ਨਹੀਂ ਹੋਇਆ, ਕਿ ਹਰ ਇੱਕ ਬੰਦਾ ਜਰਨੈਲ ਸਿੰਘ ਸੀ ਜੇ ਮੰਨ ਲਿਆ ਜਾਵੇ। ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਸੋਚ ਵਿਚਾਰ ਰੱਖਿਆ ਕਰੋ। ਮੈਂ ਗੱਲ ਸੋਚ ਦੀ ਕੀਤੀ ਵੀ ਹਰ ਕੋਈ ਬੰਦਾ ਆਪੋ ਆਪਣੀ ਸੋਚ ਦੇ ਮੁਤਾਬਕ ਚੱਲਦਾ ਹੈ। ਇਸੇ ਕਰਕੇ ਮੇਰੇ ਸਤਿਗੁਰੂ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਕਹਿੰਦੇ ਗੁਰੂ ਕੀ ਮੱਤ ਲੈ ਭਲਿਆ, ਗੁਰੂ ਕੀ ਮੱਤ ਦੇ ਦੁਆਰਾ ਸੋਚ ਕੇ ਚੱਲ, ਕਹਿੰਦੇ ਫਿਰ ਤੈਨੂੰ ਪਤਾ ਲੱਗੇਗਾ ਅਸਲ ਮਾਇਨੇ ਕੀ ਨੇ। 2 ਬੰਦਿਆਂ ਦਾ ਸੰਗ ਕਦੀ ਨਾ ਕਰਿਓ ਪਿਆਰਿਓ। ਕਿਹੜੇ? ਜਿਹੜੇ ਕਿ ਤੁਹਾਨੂੰ ਮਾਰਗ ਤੋਂ ਭਟਕਾ ਦੇਣ, ਜਿਹੜੇ ਕਿਸੇ ਦੀ ਗੱਲ ਨਾ ਮੰਨਣ, ਗੁਰੂ ਦੀ ਵੀ ਨਾ ਮੰਨਣ, ਉਹਨਾਂ ਦਾ ਸੰਗ ਕਦੀ ਨਾ ਕਰਿਆ ਜੇ। ਔਰ ਨਾਲ ਇੱਕ ਬੇਨਤੀ ਹੋਰ ਸਾਧ ਸੰਗਤ, ਜਿਹੜੇ ਤੁਹਾਨੂੰ ਮਾੜੇ ਮਾਰਗ ਤੇ ਲੈ ਕੇ ਜਾਣ। ਤੁਹਾਨੂੰ ਪਤਾ ਤੇ ਲੱਗਦਾ ਹੀ ਹੈ ਨਾ, ਆਪਾਂ ਹੁਣ ਸਾਰੇ ਸਮਝਦਾਰ ਹਾਂ, ਪਤਾ ਤੇ ਲੱਗਦਾ ਨਾ ਬੰਦਾ ਸਾਨੂੰ ਕਿਹੜੇ ਮਾਰਗ ਵੱਲ ਲੈ ਕੇ ਜਾ ਰਿਹਾ, ਬੰਦਾ ਸਾਨੂੰ ਚੰਗੇ ਮਾਰਗ ਲੈ ਕੇ ਜਾ ਰਿਹਾ ਕਿ ਮਾੜੇ ਮਾਰਗ ਲੈ ਕੇ ਜਾ ਰਿਹਾ, ਇਹ ਚੰਗੇ ਕੰਮ ਕਰ ਰਿਹਾ ਕਿ ਮਾੜੇ ਕਰ ਰਿਹਾ, ਸਮਝ ਤੇ ਲੈਣੀ ਆ ਨਾ। ਇਸ ਕਰਕੇ ਉਹਦਾ ਸੰਗ ਕਦੀ ਨਾ ਕਰੀਏ ਜਿਹੜਾ ਬੰਦਾ ਸਾਨੂੰ ਗਲਤ ਮਾਰਗ ਤੇ ਲੈ ਕੇ ਜਾਵੇ, ਮਾੜੇ ਮਾਰਗ ਤੇ ਲੈ ਕੇ ਜਾਵੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ, ਜੇ ਤੂੰ ਉਹਦੇ ਮਗਰ ਤੁਰੇਗਾ ਤੇ ਯਾਦ ਰੱਖ ਕਦੇ ਤੂੰ ਪਾਸ ਨਹੀਂ ਹੋਏਗਾ। ਮਹਾਂਪੁਰਖ ਬੰਦਗੀ ਵਾਲੇ ਕਹਿੰਦੇ, ਭਾਈ ਉਹਨਾਂ ਦਾ ਸਾਥ ਕਰੋ ਜਿਨ੍ਹਾਂ ਦੇ ਲੜ ਲੱਗ ਕੇ ਤੁਸੀਂ ਤਰ ਜਾਓ। ਆਪਾਂ ਅਰਦਾਸ ਵਿੱਚ ਵੀ ਕਹਿੰਦੇ ਆ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਤਿਗੁਰੂ ਉਹਨਾਂ ਪਿਆਰਿਆਂ ਦਾ ਮੇਲ ਕਰਾਈਂ ਜਿਨ੍ਹਾਂ ਨੂੰ ਮਿਲ ਕੇ ਮੈਨੂੰ ਤੇਰਾ ਨਾਮ ਚੇਤੇ ਆ ਜਾਏ। ਉਹਨਾਂ ਪਿਆਰਿਆਂ ਦਾ, ਉਹਨਾਂ ਸੱਜਣਾਂ ਦਾ ਮੇਲ ਕਰਾਈਂ ਸਤਿਗੁਰੂ, ਜਿਨ੍ਹਾਂ ਨੂੰ ਮਿਲ ਕੇ ਮੈਨੂੰ ਤੇਰਾ ਨਾਮ ਚੇਤੇ ਆ ਜਾਏ, ਮੈਨੂੰ ਤੇਰਾ ਹੀ ਚੇਤਾ ਆ ਜਾਏ ਸਤਿਗੁਰੂ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਮੇਰੇ ਪਾਤਸ਼ਾਹ ਕਹਿੰਦੇ, ਜੇ ਤੇਰੇ ਵਿੱਚ ਇਹ ਭਾਵਨਾ ਬਣ ਗਈ ਨਾ, ਤੇ ਯਾਦ ਰੱਖੀਂ ਸੱਜਣਾ, ਕਹਿੰਦੇ ਫਿਰ ਤੈਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਮੇਰੇ ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ, ਸਤਿਗੁਰੂ ਤੇਰੇ ਤੇ ਮਿਹਰਾਮਤ ਕਰ ਦੇਣਗੇ। ਉਹਨਾਂ ਦੇ ਭਾਗ ਫੁੱਟਦੇ ਆ ਜਿਹੜੇ ਆਪਣੇ ਆਪ ਦੇ ਪਿੱਛੇ ਚੱਲਦੇ ਆ, ਆਪਣੀ ਮੱਤ ਦੇ ਪਿੱਛੇ ਚੱਲਦੇ ਆ, ਜਿਹੜੇ ਕਿਸੇ ਦੀ ਸੁਣਦੇ ਨਹੀਂ, ਜਿਹੜੇ ਕਹਿ ਲਓ ਵੀ ਆਪ ਹੀ ਆਪ ਸਿਆਣੇ ਬਣੇ ਫਿਰਦੇ ਆ, ਜਿਹੜੇ ਕਹਿੰਦੇ ਆ ਮੈਂ ਹੀ ਮੈਂ ਆ ਜੀ। ਚਲੋ ਕਿਸੇ ਦੁਨਿਆਵੀ ਬੰਦੇ ਦੀ ਨਹੀਂ ਸੁਣਨੀ, ਚਲੋ ਬੰਦਾ ਨਾ ਸੁਣੇ, ਸਿਆਣੇ ਬਜ਼ੁਰਗ ਘੱਟੋ ਘੱਟ ਜਿਹੜਾ ਕਈ ਗੱਲ ਸੁਣ ਲਓ। ਸਿਆਣੇ ਕਹਿੰਦੇ ਆ ਵੀ ਗੱਲ ਹਰੇਕ ਦੀ ਸੁਣੋ, ਜੇ ਚੰਗੀ ਲੱਗਦੀ ਹੈ, ਤੁਹਾਨੂੰ ਲੱਗਦਾ ਮੰਨ ਲਓ, ਪਰ ਸੁਣੋ ਹਰੇਕ ਦੀ, ਕਰੋ ਆਪਦੀ। ਪਰ ਆਖਰਕਾਰ ਸਾਡੇ ਬੰਦੇ ਸੁਣਦੇ ਕਿਸੇ ਦੀ ਨਹੀਂ, ਕਰਦੇ ਆਪਦੀ ਨਹੀਂ, ਇਸ ਕਰਕੇ ਜਿਹੜਾ ਉਹ ਧੋਖਾ ਖਾ ਜਾਂਦੇ ਨੇ। ਸਭ ਤੋਂ ਵੱਡੀ ਗੱਲ ਹੈ। ਤੇ ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਆਪੋ ਆਪਣੀ ਮੱਤ ਦੇ ਦੁਆਰਾ ਬੰਦਾ ਗੱਲਾਂ ਕਰੀ ਜਾਂਦਾ, ਇੰਜ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ, ਪਰ ਜੋ ਗੁਰੂ ਕੀ ਮੱਤ ਹੈ ਪਿਆਰਿਓ, ਉਹ ਕੁਝ ਹੋਰ ਕਹਿੰਦੀ ਹੈ। ਜਿਸ ਦਿਨ ਉਹ ਮੱਤ ਨੇ ਸਿੱਖ ਲਈ, ਉਸ ਦਿਨ ਫਿਰ ਯਾਦ ਰੱਖਿਓ, ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਨ, ਫਿਰ ਅਵਸਥਾ ਇਹ ਬਣ ਜਾਏਗੀ। ਵਾਹਿਗੁਰੂ ਜੀ।